ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਮੈਂ ਆਪ ਜੀ ਦਾ ਸਾਰੀ ਨਿਊਜ਼ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਮੇਰਾ ਨਾਮ ਪ੍ਰਹਿਲਾਦ ਸਿੰਘ ਇਹ ਜੋ ਝਗੜਾ ਹੋਇਆ ਪਿੰਡ ਸਸਰਾਲੀ ਕਲੋਨੀ ਹੋਇਆ ਇਸ ਝਗੜੇ ਦੇ ਵਿੱਚ ਮੇਰਾ ਸਗਾ ਭਾਨਜਾ ਔਰ ਮੇਰੀ ਸਿਸਟਰ ਨੇ ਜੋ ਸਾਵਕਾ ਸਰਪੰਚ ਨੇ ਮਲਕੀਤ ਕੌਰ ਜੀ ਬੇਨਤੀ ਇਹ ਵੀ ਪ੍ਰਸ਼ਾਸਨ ਨੂੰ ਇਹ ਵਸੀਂ ਮੰਗ ਰੱਖਦੇ ਆ ਔਰ ਬੇਨਤੀ ਕਰਦੇ ਆ ਵੀ ਜਿਹੜਾ ਇਹਨਾਂ ਮੈਡਮ ਨੇ ਗਿੱਲ ਨੇ ਸਮਜੀਤ ਕੌਰ ਗਿੱਲ ਨੇ ਪਿੰਡ ਗੌਸਗੜਾ ਸਾਡਾ ਰਾਹ ਰੁਕਿਆ ਸਾਡਾ ਟਿੱਪਰ ਟਰਾਲੀ ਸਭ ਕੁਝ ਬੰਦ ਕਰ ਦਿੱਤਾ 2 ਮਹੀਨੇ ਪਹਿਲਾਂ ਉਹ ਚੀਜ਼ ਨੂੰ ਅਸੀਂ ਮੱਧ ਨਯੇ ਵੀ ਲੜਾਈ ਦਾ ਨਾਂ ਕਾਰਨ ਬਣਾਦੇ ਹੋਏ ਪ੍ਰਸ਼ਾਸਨ ਨੂੰ ਆਪਣੇ ਹੱਥ ਵਿੱਚ ਨਾਂ ਲੈਂਦੇ ਹੋਏ ਤੇ ਇਸ ਕਰਕੇ ਅਸੀਂ ਉਹ ਰਾਹ ਬੰਦ ਕਰਤਾ ਨਹੀਂ ਨੰਗੇ ਇਹਨਾਂ ਦੇ ਪਿੰਡ ਜੀ ਦੂਸਰੇ ਪਿੰਡ ਨਾਲ ਅਸੀਂ ਰਿਕੁਐਸਟ ਕਰਕੇ ਦੂਸਰੇ ਪਿੰਡ ਨੂੰ ਟਿੱਪਰ ਕਰਨਾ ਸ਼ੁਰੂ ਕੀਤੇ ਤੇ ਇਸ ਮੈਡਮ ਨੇ ਗੁੰਡਾਗਰਦੀ ਕਰਦਿਆਂ ਹੋਇਆਂ ਕਾਫੀ 15 20 ਬੰਦੇ ਨਾਲ ਲੈ ਕੇ ਸਾਡੇ ਪਿੰਡ ਆ ਕੇ ਜਬਰਦਸਤੀ ਧੱਕਾ ਕੀਤਾ ਔਰ ਆ ਮੈਂ ਫੋਟੋ ਵਿੱਚ ਦਿਖਾਣਾ ਚਾਹੁੰਦਾ ਦੇਖੋ ਦਸਤਾਰਾਂ ਲਾਈਆਂ ਗਈਆਂ ਨੇ ਤੇ ਸਿਸਟਰ ਦੀ ਸਾਡੀ ਆਪਣੀ ਚੁੰਨੀ ਵੀ ਪਾੜੀ ਆ ਔਰ ਇਹਨਾਂ ਨੇ ਕਾफी ਧੱਕਾ ਕੀਤਾ ਸੱਟਾਂ ਬਿਮਾਰੀਆਂ ਸਿਰ ਵੀ ਪਾੜਿਆ ਔਰ ਮੇਰੇ ਵੀਰ ਪਰਮਜੀਤ ਸਿੰਘ ਜੀ ਦਾ ਆ ਦੇਖੋ ਮੈਂ ਤਸਵੀਰ ਵਿੱਚ ਦਿਖਾਣਾ ਚਾਹੁੰਦਾ ਆ ਦੇਖੋ ਜੀ ਇਹਦਾ ਹੱਥ ਵਢਿਆ ਗਿਆ ਵਾ ਇੱਥੇ ਇਹਨਾਂ ਦੇ ਤੇ ਧਾਰ ਹਥਿਆਰ ਮਾਰਿਆ ਗਿਆ ਵਾ ਜਿਹਦੇ ਨੇ ਇਹਨਾਂ ਦੀ ਮਤਲਬ ਵੱਢੀ ਕੀ ਆ ਵਾ ਕਿਹਨੇ ਮਾਰੇ ਜੀ ਏ ਮੈਡਮ ਸਿਮਰਜੀਤ ਜੀ ਤੁਰਕੇ ਜਿਹੜੀ ਗੱਲ ਆ ਉਹਨਾਂ ਦੇ ਨਾਲ ਜਿਹੜੇ ਮੁੰਡੇ ਆਏ ਸੀਗੇ ਨਾਲ 15-20 ਗੁੰਡੇ ਮੈਂ ਇਹੀ ਪ੍ਰਸ਼ਾਸਨ ਤੋਂ ਮੰਗ ਰੱਖਣੀ ਚਾਹੁੰਦਾ ਆ ਵੀ ਜਿਹੜੇ ਟਿੱਪਰ ਨੇ ਉਹ ਕੀ ਮਤਲਬ ਅਨਲੀਗਲ ਨੇ ਟਿੱਪਰਾਂ ਦੀ ਜਦੋਂ ਲੈਂਡ ਜਾਈਦਾ 50-50 ਲੱਖ ਰੁਪਈਆ ਉਹਨਾਂ ਨੂੰ ਅਸੀਂ ਮਤਲਬ ਸਟਾਲਮੈਂਟ 'ਚ ਲੈ ਕੇ ਆਉਨੇ ਆ ਉਹਨਾਂ ਦੀ ਹਰ ਮਹੀਨੇ ਦੀ ਲੱਖ ਰੁਪਈਆ ਸਟਾਲਮੈਂਟ ਹੈਗੀ ਆ ਕਿੱਥੋਂ ਅਸੀਂ ਸਟਾਲਮੈਂਟ ਪੇ ਕਰਨੀ ਆ ਸਟਾਲਮੈਂਟ ਆਹੀ ਤਾਂ ਹੀ ਪੇ ਕਰਾਂਗੇ ਅਗਰ ਅਸੀਂ ਕਮਾਵਾਂਗੇ ਗਵਰਨਮੈਂਟ ਨਾ ਰੋਜ਼ਗਾਰ ਦਿੱਤਾ ਰੇਤੇ ਦਾ ਰੇਤੇ ਦਾ ਰੋਜ਼ਗਾਰ ਜਿਹੜਾ ਆ ਬਈ ਜਿਹੜੀ ਰੋਡ ਪੈਂਡ ਦੀ ਖਾਡਾ ਉਹ ਪ੍ਰੂਫਟ ਹੈਗੀ ਆ ਇੱਕ ਨੰਬਰ ਚ ਖਾਡਾ ਗਿਆ ਡੇਢ ਇਹ ਚੱਲਦੀ ਆ ਨਾਈਟ ਬਿਲਕੁਲ ਨਹੀਂ ਚੱਲਦੀ ਸਵੇਰੇ ਮਤਲਬ 8 ਵਜੇ ਤੋਂ ਲੈ ਕੇ ਕਰੀਬ 4 ਵਜੇ ਤੱਕ ਸ਼ਾਮੀ ਬੰਦ ਹੋ ਜਾਂਦਾ ਖੱਡਾ ਠੀਕ ਹੈ ਜੀ ਜੇ ਕੋਈ 2 ਨੰਬਰ ਦੀ ਹੋਵੇ ਖੱਡ ਤਾਂ ਰਾਤ ਨੂੰ ਚੱਲੇ ਹੁਣ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਕੋਈ ਮਤਲਬ ਸਾਡੇ ਨਾਲ ਸਪੋਰਟ ਨਹੀਂ ਕੀਤੀ ਗਈ ਉਲਟਾ ਸਾਡੇ ਬੰਦੇ ਦੀ ਕੁੱਟਮਾਰ ਹੋਈ ਆ ਸਾਡੇ ਬੰਦਿਆਂ ਤੇ ਇਹੀ ਪਰਚੇ ਕੀਤੇ ਗਏ ਨੇ ਲੜਾਈ ਦਾ ਕਾਰਨ ਕੀ ਸਮਝ ਆਉਂਦੀ ਐ ਏਡੀ ਵੱਡੀ ਲੜਾਈ ਵਧ ਜਾਨੀ ਇੱਕ ਡਿਫਰਾਂ ਨੂੰ ਲੈ ਕੇ ਦੇਖੋ ਜੀ ਲੜਾਈ ਦਾ ਕਾਰਨ ਇਹ ਆ ਵੀ ਦੇਖੋ ਤੁਸੀਂ ਵੀ ਸਾਰੇ ਸਮਝਦਾਰ ਹੋ ਜਦ ਅਸੀਂ ਬੀਬੀ ਦੇ ਪਿੰਡ ਚੋਂ ਟਿੱਪਰ ਰੋਗ ਦਿੱਤੇ ਨੇ ਹਰ ਇੱਕ ਬੰਦੇ ਨੂੰ ਰਾਈਟ ਆਪਣਾ ਉਹ ਆਪਣਾ ਆ ਕਿ ਉਹ ਹੁਣ ਪੂਰੇ ਪੰਜਾਬ ਚ ਗਵਰਨਰ ਤਾਂ ਨਹੀਂ ਲੱਗੀ ਜੀ ਉਹ ਇੱਕ ਵਕੀਲ ਹੀ ਆ ਵਕੀਲ ਦਾ ਕੰਮ ਹੁੰਦਾ ਕਿ ਆਪਣੀ ਵਕਾਲਤ ਕਰਨਾ ਕਿਸੇ ਦਾ ਝਗੜਾ ਹੋ ਗਿਆ ਬੀਬੀ ਕਹਿੰਦੀ ਆ ਮੈਂ ਭਲਾ ਕਰਨ ਆਈ ਆ ਲੋਕਾਂ ਦੇ ਹੱਕ ਲਈ ਖੜੀ ਆ ਲੋਕਾਂ ਦੇ ਹੱਕ ਲਈ ਖੜਨਾ ਜਿਹੜਾ ਕੋਈ ਕਿਸੇ ਦਾ ਝਗੜਾ ਹੁੰਦਾ ਉਹਦੇ ਫ੍ਰੀ ਕੇਸ ਲੜ ਕਿਸੇ ਧੀ ਭੈਣ ਨੂੰ ਕੋਈ ਪ੍ਰੋਬਲਮ ਆ ਕਿਸੇ ਦਾ ਤਲਾਕ ਹੁੰਦਾ ਤਲਾਕ ਰੁਕਣ ਤੋਂ ਬਚਾ ਉਹਦਾ ਘਰ ਬਸਾ ਇਹ ਹੁੰਦੀ ਹੈ ਮਤਲਬ ਇਨਸਾਨੀਅਤ ਜਿਹੜਾ ਭਲਾ ਕਰਨਾ ਇਹ ਭਲਾ ਇਹਦਾ ਗੁੰਡਾ ਕਰਦੀ ਆ 15 ਬੰਦੇ ਲੈ ਕੇ ਦੂਜੇ ਪਿੰਡ ਦੇ ਵਿੱਚ ਪਹੁੰਚ ਜਾਣਾ ਨਹੀਂ ਫਿਰ ਵੀ ਬੰਦ ਕਰਾਉਣ ਦੇ ਵਿੱਚ ਕੋਈ ਵਜ੍ਹਾ ਹੋਗੀ ਬਲੈਕਮੇਲਿੰਗ ਆ ਕੋਈ ਪੈਸਾ ਦੇਖੋ ਜੀ ਬਲੈਕਮੇਲ ਬਿਲਕੁਲ ਬਲੈਕਮੇਲਗਾ ਇਕੱਲਾ ਰੋਡ ਪਿੰਡ ਦਾ ਖੱਡਾ ਦੀਂਦਾ ਜਾਂ ਸਰਾਲੀ ਕਲੋਨੀ ਦਾ ਹੋਰ ਆਲੇ ਦੋਲੇ ਪਿੰਡਾਂ ਦੇ ਸਾਰੇ ਖੱਡੇ ਚੱਲਦੇ ਆ ਹਰੀਕੇ ਪੱਤਨ ਤੱਕ ਮਤਲਬ ਖੱਡੇ ਚੱਲਦੇ ਆ ਉੱਥੇ ਨਹੀਂ ਜਾ ਸਕਦੀ ਬੀਬੀ ਜਿਹੜਾ ਹਮਾਤਲ ਤੋਂ ਨੇਰਾ ਗਟਕਾ ਆਂਦਾ ਜੋ ਵੀ ਆਂਦਾ ਓਵਰਲੋਡ ਆਂਦਾ ਕਿ ਉੱਥੇ ਜਿਆ ਮਲਾ ਵੀ ਇਹ ਆਪਣੇ ਪ ਗੱਲ ਇਹ ਆ ਵੀ ਸਿਰਫ ਇਸ ਗੱਡੇ ਤੋਂ ਇਹਨੂੰ ਪ੍ਰੋਫਿਟ ਨਹੀਂ ਆਂਦੀ ਕੋਈ ਵੀ ਕੀ ਡਿਮਾਂਡ ਵਾਸਤੇ ਕੀ ਕੀਤੀ ਜਾ ਰਹੀ ਹੈ ਦੇਖੋ ਡਿਮਾਂਡ ਤਾਂ ਹੁਣ ਇਹੀ ਆ ਵੀ ਮਤਲਬ ਉਹਦਾ ਤਾਂ ਸਿੱਧਾ ਹੀ ਮੁੱਦਾ ਆ ਵੀ ਬਲੈਕਮੇਲਿੰਗ ਦਾ ਮੁੱਦਾ ਆ ਕੋਈ ਡਿਮਾਂਡ ਤਾਂ ਰੱਖੀ ਹੋਊਗੀ ਡਿਮਾਂਡ ਤਾਂ ਦੇਖੋ ਜੀ ਡਿਮਾਂਡ ਤਾਂ ਜਿਹੜੀ ਇਹੀ ਆ ਵੀ ਉਹ ਹਰ ਡਿਪਰ ਕੋਲੋਂ ਜਿਹਦੇ ਕੋਲ ਕੋਈ ਕਾਏ ਪੱਤਰ ਨਹੀਂ ਹੈਗੇ ਦੱਸੋ ਉਹਨਾਂ ਨੂੰ ਤਮਕਾਉਂਦੀ ਆ ਡਰਾਉਂਦੀ ਆ ਜਿਹੜਾ ਕੋਈ ਡਰਾਈਵਰ ਹਣ ਤਾਂ ਪਹਿਲਾਂ ਹੀ ਡਰ ਜਾਂਦਾ ਵੀ ਮੈਡਮ ਵਕੀਲ ਹੈ ਨਾ ਪਤਾ ਨਹੀਂ ਕਿਹੜਾ ਕੇਸ ਪੋੜਨਾ ਹੈ ਜਿਹੜੀ ਜੀ ਅੱਜ ਤੋਂ 2023-24 ਦੇ ਵਿੱਚ ਉਹਦੀਆਂ ਪਰਚੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਸਾਰੇ ਪਿੰਡਾਂ 'ਚ ਲੱਗੀਆਂ ਸੀਗੀਆਂ ਜਿਹੜੀਆਂ ਪ੍ਰਸ਼ਾਸਨ ਨੇ ਬੰਦ ਕਰਾਈਆਂ ਸੀਗੀਆਂ ਇਹ ਜਿਹੜੀ ਗੱਲ ਹੈ ਨਾ ਇਹ ਮੈਡਮ ਕੱਲ ਦੇ ਲਾਈਵ ਦੇ ਵਿੱਚ ਮੰਨੀ ہوئی ਆ ਕਿ ਹਾਂ ਪਹਿਲਾਂ ਸਾਡੇ ਪਿੰਡ ਵਾਲੇ ਪਰਚੀਆਂ ਕੱਟਦੇ ਸੀਗੇ ਫੇ ਤੁਸੀਂ ਭਾਵੇਂ ਉਹਨਾਂ ਤੋਂ ਸਵਾਲ ਕਰ ਸਕਦੇ ਹੋ ਜੇ ਨਹੀਂ ਤਾਂ ਵੀ ਕੱਢਦੇ ਸੀਗੇ ਜੀ ਗੁਰਦੁਆਰੇ ਦੇ ਨਾਂ ਤੇ ਪਰਚੀ ਕੱਟ ਹੁੰਦੀ ਹੈ ਜੀ ਗੁਰੂ ਘਰ ਦੇ ਨਾਂ ਤੇ ਕਿੰਨੇ ਵੀ ਜੀ 200 500 ਗੱਡੀ ਦਾ ਬਕਾਇਦਾ ਨੰਬਰ ਪਿਆ ਮੈਂ ਕੋਲ 4-5 ਪਰਚੀਆਂ ਨੇ ਆ ਦੇਖ ਸਕਦੇ ਹਾਂ ਤੁਸੀਂ ਓਡਾ ਕੀ ਕਹਿਣ ਦਾ ਮਤਲਬ ਆ ਵੀ ਇਹਦੇ ਚ ਇਹ ਬੰਦ ਹੋ ਗਈ 2000 ਗੁਰੂ ਦੇ ਪਰਚੀਆਂ ਦੀ ਆਰਡ ਦੇ ਵਿੱਚ ਪੈਸੇ ਇਕੱਠੇ ਕਿਤੇ ਬਿਲਕੁਲ 2023 ਦੇ ਵਿੱਚ ਬੰਦ ਹੋ ਗਿਆ ਸੀ ਜੀ ਸਾਰਾ ਕੁਝ ਇਹ ਪ੍ਰਸ਼ਾਸਨ ਨੇ ਬੰਦ ਕਰਾਤਾ ਵੀ ਇਹ ਗੁੰਡਾ ਟੈਕਸ ਆ ਇਹ ਬੰਦ ਕਰੋ ਇਹ ਨਹੀਂ ਕਿਸੇ ਨੂੰ ਵੀ ਦੇਣਾਗਾ ਦੇਖੋ ਪ੍ਰਸ਼ਾਸਨ ਨੇ ਇਹ ਮੰਗ ਰੱਖੀ ਹੈ ਜਿਹੜਾ ਕੱਲ ਨੂੰ ਲਾਈਫ ਹੋ ਕੇ ਮੰਨਿਆ ਔਰ ਕਿਸੇ মিডিਆ ਵਾਲੇ ਨੇ ਵੀ ਉਹਨਾਂ ਨਾਲ ਗੱਲ ਕੀਤੀ ਸੀ ਉਹਦੇ ਵਿੱਚ ਉਹ ਬਕਾਇਦਾ ਮੰਨਦੇ ਨੇ ਕਿ ਪਹਿਲਾਂ ਕਟ ਹੁੰਦੀਆਂ ਦੀਆਂ ਤੁਸੀਂ ਪਹਿਲਾਂ ਪੁੱਛ ਲਿਓ ਜਦੋਂ ਇਹ ਕਟ ਹੁੰਦੀਆਂ ਨੇ ਇੱਕ ਦਿਨ ਦੇ ਵਿੱਚ ਘੱਟੋ ਘੱਟ 40-40 ਹਜ਼ਾਰ ਰੁਪਏ ਇਕੱਠਾ ਹੁੰਦਾ ਹੈਗਾ ਉਹਦੇ ਵਿੱਚ ਹਰੇਕ ਦਾ ਹਿੱਸਾ ਪੈਂਦਾ ਜੀ ਕਿ ਦੁਬਾਰੇ ਹੁਣ ਫੇਰ ਇਹ ਪਰਚੀ ਸਿਸਟਮ ਇਹ ਪਰਚੀ ਸਿਸਟਮ ਹੀ ਹੈ ਜੀ ਤਾਂ ਹੀ ਉਹ ਇੰਨਾ ਕੁਝ ਕਰ ਰਹੇ ਆ ਨਹੀਂ ਤੇ ਜਿਹੜਾ ਉਹ ਇਹ ਵੀ ਨਾਲ ਕਹਿ ਰਿਹਾ ਕਿ ਇੱਕ ਜਿਹੜਾ ਉਹਨਾਂ ਦਾ ਕੇਸ ਹੁੰਦਾ 1 ਲੱਖ ਰੁਪਏ ਫੀਸ ਆ ਉਹਨਾਂ ਦੀ ਚਲੋ ਜੇ ਆਸੀਂ ਗਲਤ ਆ ਨਾ ਟਿਪਰਾਂ ਵਾਲੇ ਸਾਰੇ ਤਾਂ ਉਹ ਮੈਡਮ ਦੇ ਘੱਟੋ ਘੱਟ 100 ਜਾਂ 50 ਕੇਸ ਆਗਾ ਹੀ ਆ ਨਾ ਉਹਦੀ 1 ਲੱਖ ਦੇ ਹਿਸਾਬ ਨਾਲ ਕਿੰਨੇ ਆਮਦਨ ਮੰਨਦੀ ਆ ਉਹ ਤੋਂ ਟੈਕਸ ਲਿਆ ਕਿਸ ਗਵਰਨਮੈਂਟ ਨੇ ਉਹ ਕਿੰਨਾ ਕ ਆਪ ਟੈਕਸ ਭਰਦੀ ਆ ਅੱਜ ਤਾਂ ਰੋਡ ਟੈਕਸ ਵੀ ਦਿੰਨੇ ਆ ਸਾਲ ਦਾ ਟੈਕਸ ਵੀ ਭਰਦੇ ਆ ਟੂਲ ਟੈਕਸ ਵੀ ਭਰਦੇ ਆ ਗੱਡੀਆਂ ਦੇ ਟਾਇਰਾਂ ਦੇ ਵੀ ਟੈਕਸ ਆ ਜੀ ਹਰ ਚੀਜ਼ ਤੇ ਟੈਕਸ ਆ ਅਸੀਂ ਸਾਰਾ ਕੁਝ ਭਰ ਕੇ ਤੁਰੇ ਫਿਰਦੇ ਆ ਉਹ ਮੈਡਮ ਟੈਕਸ ਭਰਦੀ ਆ ਦੱਸੋ ਕੀ ਸਰਕਾਰ ਅਤੇ ਪੁਲਿਸ ਪ੍ਰੋਫੈਸ਼ਨ ਠੋਡੀ ਮਦਦ ਨਹੀਂ ਕਰ ਰਹੀਆ ਬਿਲਕੁਲ ਨਹੀਂ ਕਰ ਰਹੀ ਜੀ ਅੱਜ ਇਹੀ ਅਸੀਂ ਮੰਗ ਪੱਤਰ ਦੇਣ ਆਏ ਆ ਵੀ ਸਾਡਾ ਹੈਲਪ ਕੀਤੀ ਜਾਵੇ ਜੋ ਜੇਤੇ ਬਣਦੀ ਕਾਰਵਾਈ ਕੀਤੀ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਅੰਦਰ ਕੋ ਚਾਜੇ ਕੱਟੇ ਹੋਏ ਕਾਰਨ ਕਮਨ ਕਾਰਨ ਇਹ ਕਿ ਜਿਹੜੇ ਮੈਡਮ ਨੇ ਇਹ ਕੀਤੀ ਆ ਦੂਸਰੇ ਪਿੰਡ ਜਾ ਕੇ ਗੁੰਡਾ ਕਰਦੀ ਨਾ ਕਿ ਸੈਨੂੰ ਜਾਣਦੀ ਨਾ ਉਹ ਉਹਦੇ ਕਰਕੇ ਵੀ ਇਹਨੇ ਕੁੱਟਮਾਰ ਜਿਹੜੀ ਸ਼ੁਰੂ ਕੀਤੀ ਆ ਅਣਜਾਣ ਲੋਕਾਂ ਤੇ ਵੀ ਤੇ ਦੂਜੀ ਇਹ ਜਿਹੜੀ ਇਹਨੇ ਸਾਡੀਆਂ ਵੀ ਚੁੰਨੀਆਂ ਲਾਈਆਂ ਜਾਂ ਬਿਨਾਂ ਗੱਲ ਤੋਂ ਇਹਨਾਂ ਦੇ ਜਿਹੜੇ ਨਾਂ ਲਾਏ ਗੁੰਡੇ ਉਹਨਾਂ ਨੇ ਸਾਡੇ ਤੇ ਜਿਹੜੇ ਹੱਥ ਚੱਕਿਆ ਸਾਨੂੰ ਕਿਤੇ ਇਨਸਾਫ ਨਹੀਂ ਮਿਲਿਆ ਅਜੇ ਤੱਕ ਸਾਡੇ ਸਾਡੇ ਵੀ ਚੁੰਨੀਆਂ ਲਾਈਆਂ ਪੱਗਾਂ ਸਾਡੇ ਵੀਰੇ ਬੰਦੇ ਦੇ ਲਾਈਆਂ ਕੇਸਾਂ ਦੀ ਵੀ ਬਲ ਵਾਲ ਸਾਡੇ ਵੀ ਪੱਟੇ ਗਏ ਨੇ ਤੇ ਇਹ ਮੈਡਮ ਆ ਹਰ ਇੱਕ ਜਗ੍ਹਾ ਜਾ ਕੇ ਇਹ ਕਹਿਰੀ ਵੀ ਮੇਰੀ ਚੁੰਨੀ ਉਸਤਰੀ ਮੇਰੀ ਚੁੰਨੀ ਸਾਡੀ ਇੱਜ਼ਤ ਬਰਾਬਰ ਨਹੀਂ ਐ ਸਾਰੀਆਂ ਦੇ ਨਾਨੀਆਂ ਪੰਜਾਬ ਦੀਆਂ ਇੱਕੋ ਜੀਆਂ ਨਹੀਂ ਐ ਕਿ ਉਹ ਵਕੀਲ ਹੋਣ ਦੇ ਨਾਲ ਤੇ ਉਹਦੀ ਇੱਜ਼ਤ ਥੋੜੀ ਜ਼ਿਆਦਾ ਹੋਊਗੀ ਤਕੂਲ ਚੋਂ ਕੋਈ ਮੁਕਮਲਦਰ ਜਿੱਕਾ ਨਹੀਂ ਕੀਤਾ ਹੈਗਾ ਸੁਖਵਿੰਦਰ ਸਿੰਘ ਨੇ ਸਾਨੂੰ ਆਤ ਲਾਇਆ ਇਨਫੈਕਟ ਕੱਲ ਦੀ ਵੀਡੀਓ ਚ ਉਹਨਾਂ ਨੇ ਕਿਹਾ ਵੀ ਸਾਡੇ ਕਕਾਰ ਲਾਏ ਅਸੀਂ ਇੱਕ ਸੇਖਾਂ ਸਾਨੂੰ ਪਤਾ ਨਹੀਂ ਕਿ ਕਕਾਰਾਂ ਦੀ ਵੈਲਿਊ ਕੀ ਆ ਪ੍ਰਸ਼ਾਸਨ ਤੋਂ ਮੰਗੀ ਜੀ ਪ੍ਰਸ਼ਾਸਨ ਤੋਂ ਇਹ ਮੰਗਾਇਆ ਜੀ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ ਜਿਹੜੇ ਸਾਡੇ ਤੇ ਹੋਏ ਆ ਉਹਨਾਂ ਨੇ ਸਾਡੇ ਪਿੰਡ ਚ ਜਿਹੜੀ ਆ ਕੇ ਗੁੰਡਾਗਰਦੀ ਕੀਤੀ ਉਹਦੇ ਤੇ ਉਹਦੀ ਚੰਗੀ ਤਰ੍ਹਾਂ ਜਾਂਚ ਕਰਕੇ ਉਹਨੂੰ ਸਜ਼ਾ ਦਿਵਾਈ ਜਾਵੇ ਅੱਛਾ ਹਰਦੀਪ ਸਿੰਘ ਗੁੰਡੀਏ ਦਾ ਵੀ ਬਿਆਨ ਆਇਆ ਸੀ ਉਹਨਾਂ ਨੇ ਕਿਹਾ ਸੀ ਹਾਂ ਵੀ ਟਿੱਪਰ ਜਿਹੜੇ ਇਲੀਗਲ ਨਹੀਂ ਚੱਲ ਰਹੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਉਹਨਾਂ ਨੇ ਵੀ ਹੱਕ ਦੀ ਗੱਲ ਕੀਤੀ ਹੈ ਹਾਂਜੀ ਬਿਲਕੁਲ ਜੇ ਅਨਲੀਗਲ ਹੁੰਦੇ ਤੇ ਫਿਰ ਇਹ ਦਿਨ ਦਿਨੇ ਥੋੜੀ ਚਲਾਣਿਆ ਸੀ ਫਿਰ ਤਾਂ ਰਾਤ ਨੂੰ ਚਲਣੀ ਸੀ ਜਨਲੀਗਲ ਹੁੰਦੀ ਤੇ ਮੈਡਮ ਜੇ ਹੁੰਦੀ ਤੇ ਇਹਨਾਂ ਕੋਈ ਨੋਟਿਸ ਜਾਂ ਕੋਈ ਵੀ ਖਾਡਾ ਜੀ ਉਹ ਹਾਂਜੀ ਹਾਂਜੀ ਜੀ ਬਲੂ ਜਿਹੜੀ ਆਪਾਂ ਆ ਕਰਦੇ ਆ ਕੋਈ ਵੀ ਆਪਾਂ ਪੰਜਾਬ ਬੰਦ ਕਰਦੇ ਆ ਜਾਂ ਚੱਕਾ ਜਾਮ ਕਰਦੇ ਆ ਇੱਕ ਦਿਨ ਪਹਿਲਾਂ ਪੰਜਾਬ ਚ ਨੋਟਿਸ ਆਂਦਾ ਹੈ ਇਹ ਮੈਡਮ ਨੇ ਬਿਨਾ ਨੋਟਿਸ ਦਿੱਤੇ ਸ਼ਾਮ ਨੂੰ ਉੱਥੇ ਮੰਜਾ ਢਾ ਕੇ ਬੈ ਗਈ ਕਾਰਨ ਕੀ ਸਮੇਂ ਦਾ ਕਾਰਨ ਇਹ ਕਿ ਬਲੈਕਮੇਲਿੰਗ ਐਸੀ ਡਿਮਾਂਡ ਹੋਈ ਸੀ ਹਾਂਜੀ ਇਨ ਇਨਡਾਇਰੈਕਟਲੀ ਡਾਇਰੈਕਟ ਨਹੀਂ ਕਰ ਰਹੀ ਹੈ ਇਨਡਾਇਰੈਕਟ ਕਰ ਰਹੀ ਹੈ ਜੇ ਡਾਇਰੈਕਟ ਮੰਗੂਗੀ ਤਾਂ ਫਿਰ ਉਹਦਾ ਪਰਦਾ ਫਾਸ਼ ਹੋ ਜਾਣਾ ਅੱਛਾ ਇਹ ਵੀ ਕਿਹਾ ਜੇ ਪਹਿਲਾਂ ਪਰਚੀ ਵੀ ਕੱਟੀਆਂ ਜਾਂਦੀਆਂ ਸੀ ਹਾਂਜੀ ਕਿਨੇ ਪਰਚੀ ਕੱਟਦੀ ਸੀ ਇੱਕ ਕਾਲਜ ਦੀ 200 500 ਇਨਫੈਕਟ ਸਾਡੇ ਵੀ ਪੈਂਡ ਜੋ ਕਈ ਵਾਰ ਕੱਟੀਆਂ ਗਈਆਂ ਨੇ ਪਰ ਅਸੀਂ ਇਹ ਚੀਜ਼ਾਂ ਨਹੀਂ ਇਨਵੋਲ ਕੀਤੀਆਂ ਸਾਡੇ ਬੰਦ ਹੋ ਗਈਆਂ ਅੱਛਾ ਰੋਜ਼ ਕਿਨੇ ਟਿਪਰ ਲੰਗਦੇ ਸੀ ਰੋਜ਼ ਦੇ ਹੁਣ ਇਹ 200 200 300 ਅੱਛਾ 200 300 ਰੋਜ਼ ਦਾ ਕਿਨੇ ਇੱਕ ਟਿਪਰ ਦੇ ਪੈਸੇ ਲੈਂਦੇ ਸੀ ਪਹਿਲਾਂ 200 ਪਹਿਲਾਂ 200 ਤੋਂ ਤੇ ਉਹਨ ਟਿਪਰ ਦੀ ਪਰਚੀ ਬੰਦ ਕਰਦੀ ਹੈ ਹਾਂਜੀ ਤਾਂ ਸਾਰਾ ਹਾਂਜੀ ਫਿਰ ਹੋਰ ਬੁੱਟਾ ਪਿੰਡ ਚੱਲਦੇ ਆਂ ਤਾਂ ਇੰਨੇ ਟਿਪਰ ਦਿਨ ਰਾਤ ਚੱਲਦੇ ਉੱਥੇ ਮੈਨੂੰ ਜਾਂਦੀ ਨਹੀਂ ਆ ਉੱਥੇ ਕਿਉਂ ਨਹੀਂ ਜਾ ਰਹੀ ਹੈ ਸਰਕਾਰੀ ਸਾਰੇ ਕਿਹ ਕੋਈ ਖਰਾਬ ਹੋ ਰਹੀ ਆ ਹੋਰ ਨਹੀਂ ਹੋ ਰਹੀਆਂ ਸਾਰੇ ਕਿਤੇ ਹੋ ਰਹੀਆਂ ਠੀਕ ਹੈ ਠੀਕ ਹੈ ਥੈਂਕ ਯੂ ਸਰ ਕੀ ਨਾਮ ਹੈ ਸਰ ਦਾ ਰੱਗੀ ਮੇਰਾ ਨਾਮ ਬਰਮਰ ਸਿੰਘ ਜੀ ਜੀ ਗੁਰਮੁਖ ਜੀ ਅੱਜ ਇਕੱਠੇ ਹੋਣ ਦਾ ਕਾਰਨ ਕੀ ਹੈ ਜੀ ਮੈਂ ਇੱਕ ਕਾਰਨ ਤਾਂ ਸਾਡਾ ਇਹੀ ਆ ਜੀ ਤੇ ਐਮ ਐਸ ਪੀ ਸਾਹਿਬ ਨੂੰ ਅਰਜ਼ ਬੇਨਤੀ ਕਰਨੀ ਚਾਹੁੰਦਾ ਹਾਂ डीसी साहब ਨੂੰ अर्जी बेनती करना चाहना है कि जेड़े सानू नवे डीटीओ आरटीओ दितते आ जेड़े बिना वजह करके ਸਾਡੇ ਗੱਡੀਆਂ ਦੇ ਚੈੱਕ ਅਪ ਕਰਦੇ ਆ ਕਾਗਜ਼ ਪੱਤਰ ਚੈੱਕ ਕਰਦੇ ਆ ਪੋਲੂਸ਼ਨ ਚੈੱਕ ਕਰਦੇ ਆ ਤੇ ਉਹਨਾਂ ਕੋ ਦੱਸੋ ਵੀ ਕਿਹੜੀ ਅਥਾਰਟੀ ਆ ਜਿਹੜੇ ਉਹ ਰੋਡ ਤੋਂ ਸਾਡੀਆਂ ਗੱਡੀਆਂ ਗੁਜ਼ਰਦੀਆਂ ਨੇ ਜਿਹੜੇ ਰੋਡ ਤੋਂ ਸਾਡੀਆਂ ਗੱਡੀਆਂ ਗੁਜ਼ਰਦੀਆਂ ਨੇ ਉਹ ਸਾਰੀ ਗਵਰਨਮੈਂਟ ਦੀ ਰੋਡ ਆ ਕਿਸੇ ਦੀ ਪਰਸਨਲੀ ਕਿਸੇ ਦੀ ਰਜਿਸਟਰੀ ਨਹੀਂ ਹੈਗੀ ਉਦੋਂ ਤੋਂ ਫਿਰ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਸਾਡਾ ਰਾਹ ਜਲਦ ਤੋਂ ਜਲਦ ਖਲਾਇਆ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੇ ਸਿੰਘਾਂ ਦੀਆਂ 17 ਲਾਈਆਂ ਗਈਆਂ ਕੇਸਾਂ ਦੀ ਬੇਇਜ਼ਤੀ ਕੀਤੀ ਗਈ ਆ ਉਹਦਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਅਸੀਂ ਚਾਹੁੰਦੇ ਆ ਵੀ ਸਾਡੀ ਉਹ ਸੁਣਵਾਈ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਕਾਰ ਵੀ ਨਹੀਂ ਹੋ ਰਹੀ ਕਰਨ ਕੀ ਸਮਝਦੇ ਪ੍ਰਲਾਦ ਜੀ ਕਾਰਨਤਾ ਜੀ ਹੁਣ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ ਪਤਾ ਨਹੀਂ ਕੀ ਕਰਨ ਜੋ ਜਨਾਨੀ ਕਰਕੇ ਇੱਕ ਕਾਰ ਮਤਲਬ ਹੈਗੀ ਆ ਇੱਕ ਵਕੀਲ ਆ ਲੋਕਾਂ ਨੂੰ ਡਰਾਉਂਦੀ ਧਮਕਾਉਂਦੀ ਆ ਤੇ ਸਿੱਖ ਜਿੱਥੇ ਉਹਨੇ ਢਾਈ ਵਕਿੱਤਾ ਸੀ ਨਹੀਂ ਜਿਸ ਸਿੱਖ ਜਿਹੜੇ ਸਥਿਤੀਆਂ ਤੋਂ ਕੀਤਾ ਜੀ ਇਹ ਦੇਖੋ ਮੌਕੇ ਦਾ ਸਰਪੰਚ ਹੋਣ ਦੇ ਕਾਰਨ ਆ ਇਸ ਬੰਦੇ ਨੇ ਇਸ ਬਜ਼ੁਰਗ ਦੀ ਦਾੜੀ ਪੱਟੀ ਆ ਜੀ ਇਸ ਬਜ਼ੁਰਗ ਨੇ ਦੇਖੋ ਮੌਜੂਦਾ ਸਰਪੰਚ ਆ ਕਿਹੋ ਜੀ ਸੋਚ ਰੱਖਦੇ ਨੇ ਉਹ ਵੀ ਦੂਸਰੇ ਪਿੰਡ ਜਾ ਕੇ ਆਪਣੇ ਪਿੰਡ ਨਹੀਂ ਜਿਹਦੇ ਨੇ ਇਹਦੇ ਪਿੰਡ ਆਪਣੇ ਪਿੰਡ ਧਰਨਾ ਲੱਗਿਆ ਸੀ ਉਸ ਟਾਈਮ 50 ਤੋਂ 60 ਬੰਦੇ ਸੀਗੇ ਇਹਨਾਂ ਦੇ ਪਿੰਡ ਮਤਲਬ ਪਲਾਸੇ ਹੋਣਗੇ ਜਿਸ ਦਿਨ ਸਾਡੇ ਪਿੰਡੋਂ ਉਹਦੋਂ ਸਿਰਫ 15 ਬੰਦੇ ਸੀ ਕੁਝ ਬਾਹਰ ਬਾਹਰੋਂ ਬੰਦੇ ਆਇਆ ਸੀ ਇਹਨਾਂ ਦੇ ਪਿੰਡ ਦੇ ਬੰਦੇ ਥੋੜੇ ਸੀਗੇ ਜਿਹੜੇ ਸਿਆਣੇ ਬੰਦੇ ਸੀ ਉਹ ਨਹੀਂ ਆਏ ਇਹਨਾਂ ਦੇ ਪਿੰਡੋਂ ਕਿ ਅਸੀਂ ਦੂਸਰੇ ਪਿੰਡ ਨਹੀਂ ਜਾਣਾ ਹੈਗਾ ਦੂਸਰੇ ਪਿੰਡ ਸਾਡਾ ਰਾਈਟ ਨਹੀਂ ਬੰਦਾ ਹੈਗਾ ਰੋਕਣ ਦਾ ਉਹਨਾਂ ਦਾ ਦੂਸਰੇ ਪਾਸੇ ਰਾਹ ਜਾ ਰਿਹਾ ਤਾਂ ਉਹ ਜਾਣ ਦਿਓ ਕਿਉਂਕਿ ਹਰ ਇੱਕ ਬੰਦੇ ਨੇ ਰੋਟੀ ਕਮਾ ਕੇ ਖਾਣੀ ਆ